ਇਹ ਤਾਂ ਪਹਿਲੇ ਹੀ ਹੈ ਕਿ ਪੰਜਾਬ ਦੇ ਵਿੱਚ ਆਮ ਪਿੰਡਾਂ ਦੇ ਵਿੱਚ ਆਮ ਲੋਕਾਂ ਦੇ ਕੋਲ ਜਿਹੜੇ ਘਰਾਂ ਵਿੱਚ ਗਾਵਾਂ ਹੁੰਦੀਆਂ ਸੀ, ਮੱਝਾਂ ਹੁੰਦੀਆਂ ਸੀ, ਉਹ ਨਹੀਂ ਰਹੀਆਂ, ਬਹੁਤ ਘੱਟ ਆ। ਜਾਂ ਡੈਰੀਆਂ ਹੈ ਜਾਂ ਕੁਝ ਉਹ ਲੋਕ ਆ ਜਿਹੜੇ ਦੁੱਧ ਦਾ ਕੰਮ ਕਰਦੇ ਆ, ਜਿਹੜਾ ਸਿੰਥੈਟਿਕ ਦੁੱਧ ਜਾਂ ਈਜੀ ਪਾ ਕੇ ਜੋ ਬਹੁਤ ਕੁਝ ਆਪਾਂ ਦੇਖਦੇ ਆ, ਇਹੋ ਜਿਹਾ ਮਾੜਾ ਦੁੱਧ ਤਿਆਰ ਕੀਤਾ ਜਾਂਦਾ ਜਿਹਦੇ ਨਾਲ ਲਗਾਤਾਰ ਬਿਮਾਰ ਲੋਕ ਹੋ ਰਹੇ ਆ। ਸਾਨੂੰ ਤਾਂ ਇੱਕ ਦੋਧੀ ਜਿਹੜਾ ਹੈਗਾ ਉਹ ਸਾਡੇ ਨੇੜੇ ਪਿੰਡ ਤੋਂ ਆ, ਦੁੱਧ ਦਾ ਕੰਮ ਕਰਦਾ ਸੀ। ਅਸੀਂ ਉਹਨੂੰ ਪੁੱਛਿਆ ਵੀ ਤੂੰ ਦੁੱਧ ਦਾ ਕੰਮ ਕਿਉਂ ਛੱਡ ਦਿੱਤਾ? ਉਹ ਕਹਿੰਦਾ, ਬਾਬਾ ਜੀ, ਮੇਰੀ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ, ਇਸ ਕਰਕੇ ਮੈਂ ਛੱਡ ਦਿੱਤਾ। ਤੇ ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ, ਬਾਬਾ ਜੀ, ਕਿਤੇ ਵੀ ਹੋਵੇ ਤੁਸੀਂ ਜਿਹੜਾ ਪਨੀਰ ਇਹ ਨਹੀਂ ਖਾਣਾ, ਮੈਨੂੰ ਪਤਾ ਪਨੀਰ ਇਹ ਕਿੱਦਾਂ ਬਣਦਾ। ਕਿਉਂਕਿ ਇਸ ਵੇਲੇ ਜੇ ਦੁੱਧ ਦਾ ਪਨੀਰ ਬਣਨਾ ਹੋਵੇ, ਉਹ 450, 500 ਤੋਂ ਘੱਟ ਨਹੀਂ ਆਉਂਦਾ, ਤੇ ਜਿਹੜਾ ਆਮ ਬਾਜ਼ਾਰ ਵਿੱਚ ਪਨੀਰ ਮਿਲ ਰਿਹਾ, ਇਹ 150 ਨੂੰ, 200 ਨੂੰ ਪਨੀਰ ਜਿਹੜਾ ਮਿਲ ਰਿਹਾ, ਉਹ ਦੱਸੋ ਕਿਹੜੇ ਦੁੱਧ ਦਾ ਬਣਦਾ ਹੋਊ? ਸੋ ਇਹ ਜਿਹੜੇ ਸਾਡੇ ਖਾਣ ਪਦਾਰਥਾਂ ਦੇ ਉੱਤੇ ਸਖਤ ਕਾਨੂੰਨ ਬਣਨਾ ਚਾਹੀਦਾ ਤੇ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਹੁਣ ਜੇ ਕੋਈ ਮਾੜਾ ਮੋਟਾ ਕਿਤੇ ਸੈਂਪਲ ਲੈਂਦਾ ਵੀ ਆ ਤੇ ਉਹ ਸੈਂਪਲ ਮਗਰੋਂ ਜਾ ਕੇ ਗੱਲਬਾਤ ਹੋ ਜਾਂਦੀ ਹੈ, ਸੈਂਪਲ ਜਿਹੜੇ ਹੈਗੇ ਆ ਉਹ ਪਾਸ ਹੋ ਜਾਂਦੇ ਆ ਤੇ ਲੋਕ ਮਰ ਰਹੇ ਆ। ਸਰਕਾਰਾਂ ਨੂੰ ਸਖਤ ਕਾਨੂੰਨ, ਸਖਤ ਐਕਸ਼ਨ ਲੈਣਾ ਚਾਹੀਦਾ। ਇਹੋ ਜਿਹੇ ਲੋਕਾਂ ਦੇ ਉੱਤੇ ਜਿਹੜੇ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਮਿਲਾਵਟ ਕਰਦੇ ਆ, ਵੱਧ ਤੋਂ ਵੱਧ ਸਜ਼ਾ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਇਹਦਾ ਕਾਨੂੰਨ ਬਣਨਾ ਚਾਹੀਦਾ ਤਾਂ ਕਿ ਲੋਕਾਂ ਦੀ ਸਿਹਤ ਦੇ ਨਾਲ ਜਿਹੜਾ ਹੋ ਰਿਹਾ ਖਿਲਵਾੜ, ਨੂੰ ਰੋਕਿਆ ਜਾਵੇ। ਜੋ ਕਿਸਾਨਾਂ ਦਾ ਮੁੱਦਾ ਹੈ, ਜਿਹੜੇ ਸਾਡੇ ਕਿਸਾਨ ਇਸ ਵੇਲੇ ਇੱਕ ਖਨੌਰੀ ਬਾਰਡਰ ਤੇ ਬੈਠੇ ਆ, ਦੂਸਰੇ ਜਿਹੜੇ ਹੈਗੇ ਆ ਸ਼ੰਭੂ ਬਾਰਡਰ ਤੇ ਬੈਠੇ ਆ। ਸਰਦਾਰ ਡੱਲੇਵਾਲ ਸਾਹਿਬ ਜਿਹੜੇ ਕਿਸਾਨ ਆਗੂ ਆ, ਉਹ ਮਰਨ ਵਰਤ ਉਹਨਾਂ ਦਾ 15ਵੇਂ ਦਿਨ ਚ ਹੋ ਗਿਆ, ਤੇ ਦੂਸਰੇ ਬੰਨੇ 101 ਦਾ ਜਥਾ ਉਹ ਦਿੱਲੀ ਆਉਣਾ ਚਾਹੁੰਦੇ ਆ। ਉਹਨਾਂ ਨੂੰ ਇਹੋ ਜਿਹਾ ਪਾਕਿਸਤਾਨ ਦੇ ਬਾਰਡਰ ਦੇ ਨਾਲੋਂ ਵੀ ਉਹ ਬਾਰਡਰ ਸਖਤ ਕੀਤਾ ਹੋਇਆ ਕਿ ਉਹ ਤੁਰ ਕੇ ਵੀ ਜਿਹੜਾ ਹੈਗਾ ਉਹ ਦਿੱਲੀ ਨੂੰ ਨਹੀਂ ਆ ਸਕਦੇ, ਕਿਉਂਕਿ ਪ੍ਰੋਟੈਸਟ ਕਰਨਾ ਸਾਡਾ ਸੰਵਿਧਾਨਕ ਹੱਕ ਆ। ਸਾਨੂੰ ਉਹਨਾਂ ਨੂੰ ਪ੍ਰੋਟੈਸਟ, ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣ ਦਾ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ। ਬੜੀ ਦੁੱਖ ਦੀ ਗੱਲ ਆ, ਉਹਨਾਂ ਬਜ਼ੁਰਗਾਂ ਦੇ ਉੱਤੇ ਜਿਹੜੇ ਹੈਗੇ ਉਹ ਜਿਹੜੇ ਛੱਡੇ ਜਾਂਦੇ ਧੂੰਆਂ ਵਾਲੇ ਜੋ ਜਿਹੜੇ ਖਤਰਨਾਕ ਜਿਹੜੇ ਹੈ ਉਹ ਕਾਰਤੂਸ ਦੇ, ਜਿਨ੍ਹਾਂ ਦੇ ਨਾਲ ਬਹੁਤ ਵੱਡਾ ਕਿਸਾਨ ਜਿਹੜੇ ਹੈਗੇ 12-13 ਜ਼ਖਮੀ ਹਾਲਤ ਦੇ ਵਿੱਚ ਉਹ ਹਸਪਤਾਲ 'ਚ ਵੀ ਪਏ ਆ। ਸੋ ਇਹ ਜਿਹੜੇ ਸੀਗਾ, ਕਿਉਂਕਿ ਕਿਸਾਨ ਆਪਣਾ ਜਿਹੜਾ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਜਿਹੜਾ ਹੈ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ। ਜੇ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ ਹੁੰਦੀ ਤੇ ਕਿਸਾਨਾਂ ਨੂੰ ਕੀ ਲੋੜ ਆ ਧਰਨੇ ਲਾਉਣ ਦਾ? ਉਹਨਾਂ ਨੂੰ ਖੇਤਾਂ ਵਿੱਚ ਚਾਹੀਦਾ ਕੰਮ ਕਰਨ। ਕਿਸਾਨਾਂ ਦੀ ਹਾਲਤ ਜਿਹੜੀ ਹੈਗੀ ਆ ਅੱਗੇ ਨਾਲੋਂ ਵੀ ਕਮਜ਼ੋਰ ਹੁੰਦੀ ਜਾਂਦੀ ਹੈ। ਜੋ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਉਹਨਾਂ ਦੀ ਰਿਪੋਰਟ ਆ ਕਿ ਜਿਹੜਾ ਹੈਗਾ ਕਿਸਾਨਾਂ ਸਿਰ ਪਹਿਲਾਂ ਨਾਲੋਂ ਕਰਜ਼ਾ ਵਧ ਰਿਹਾ, ਤੇ ਉਹਨਾਂ ਨੇ ਇੱਕ ਅੰਕੜਾ ਵੀ ਦਿੱਤਾ ਕਿ ਪੰਜਾਬ ਦੇ ਕਿਸਾਨਾਂ ਸਿਰ 73,000 ਕਰੋੜ ਤੋਂ ਵੱਧ ਕਰਜ਼ਾ ਤੇ ਹਰਿਆਣੇ ਦੇ ਕਿਸਾਨਾਂ ਦੇ ਸਿਰ ਤੇ 76,000 ਕਰੋੜ ਤੋਂ ਵੱਧ ਕਰਜ਼ਾ ਜਿਹੜਾ ਵੱਖ-ਵੱਖ ਬੈਂਕਾਂ ਤੋਂ ਆ। ਸੋ ਇਹ ਜਿਹੜੀ ਹੈਗੀ ਆ ਕਿਸਾਨਾਂ ਦੀ ਪਤਲੀ ਹੋ ਰਹੀ ਹਾਲਤ ਆ। ਸੋ ਇਥੋਂ ਤੱਕ ਕਿ ਸਰਕਾਰ ਨੇ 20 ਲੱਖ ਕਰੋੜ ਰੁਪਈਆ ਜਿਹੜਾ ਹੈ ਕੁਝ ਜਿਹੜੇ ਇੰਡਸਟਰੀ ਜਾਂ ਜਿਹੜੇ ਉਹ ਵੱਡੇ ਲੋਕ ਸੀ ਉਹਨਾਂ ਦਾ ਮਾਫ ਕੀਤਾ, ਜਦੋਂ ਕਿ ਪੂਰੇ ਭਾਰਤ ਦੇ ਅੰਦਰ 10 ਤੋਂ 12 ਲੱਖ ਕਰੋੜ ਰੁਪਈਆ ਦਾ ਕਰਜ਼ਾ ਜਿਹੜਾ ਹੈਗਾ ਪੂਰੇ ਕਿਸਾਨਾਂ ਸਿਰ ਆ। ਅਸੀਂ ਨਹੀਂ ਕਹਿੰਦੇ ਕਿ ਇੰਡਸਟਰੀ ਜਾਂ ਕੋਈ ਹੋਰ ਕਾਰਪੋਰੇਟਾਂ ਦਾ ਜਾਂ ਕਿਤੇ ਲੋੜ ਆ, ਸਰਕਾਰ ਚਾਹੁੰਦੀ ਆ ਕਿ ਉਹ ਨਾ ਕਰੇ, ਪਰ ਜਿਹੜੇ ਕਿਸਾਨ ਆ, ਜਿਹੜੇ 70% ਪੰਜਾਬ ਦੀ, ਪੂਰੇ ਭਾਰਤ ਦੀ ਰੀੜ੍ਹ ਦੀ ਹੱਡੀ ਆ, ਜਿਹੜੇ ਪੂਰੇ ਭਾਰਤ ਨੂੰ ਜਿਹੜਾ ਹੈਗਾ ਅੰਨ ਜਿਹੜਾ ਹੈਗਾ ਉਹ ਪੈਦਾ ਕਰਕੇ ਦੇ ਰਹੇ ਆ, ਉਹਨਾਂ ਦੀ ਹਾਲਤ ਇੰਨੀ ਤਰਸਯੋਗ ਆ। ਜੇਕਰ ਅਸੀਂ ਇਹ ਮੰਗ ਕਰਦੇ ਆ ਕਿ ਉਹਨਾਂ ਦੇ ਸਾਰੇ ਕਰਜ਼ੇ ਦੇ ਉੱਤੇ ਲੀਕ ਮਾਰੀ ਜਾਵੇ ਤੇ ਕਿਸਾਨਾਂ ਦੇ ਜਿਹੜੇ ਹੈਗੀਆਂ ਗੱਲਾਂ ਨੂੰ ਜਿਹੜਾ ਹੈਗਾ ਬੜੀ ਗੰਭੀਰਤਾ ਦੇ ਨਾਲ ਸੁਣਿਆ ਜਾਵੇ, ਜੋ ਐਤਕੀ ਕਿਸਾਨ ਦਾ ਮੰਡੀਆਂ 'ਚ ਹਾਲ ਹੋਇਆ, ਕਿਉਂਕਿ ਭਾਵੇਂ ਕਿ ਸਰਕਾਰ ਮੰਨਦੀ ਹੈ ਕਿ 22 ਜਿਹੜੀਆਂ ਫਸਲਾਂ ਦੇ ਉੱਤੇ ਐਮਐਸਪੀ ਅਸੀਂ ਦੇ ਰਹੇ ਹਾਂ, ਪਰ ਉਹ ਇਕੱਲੀ ਝੋਨੇ ਤੇ ਕਣਕ ਦੇ ਉੱਤੇ ਆ। ਐਤਕੀ ਝੋਨਾ ਪੰਜਾਬ ਦੇ ਵਿੱਚ ਮੰਡੀਆਂ ਦੇ ਵਿੱਚ ਜਿਹੜਾ 2300 ਨੂੰ 2320 ਰੁਪਏ ਕਾਗਜ਼ੀ ਵਿਕਿਆ, ਪਰ 300 ਤੋਂ 400 ਰੁਪਈਆ ਕਿਸਾਨਾਂ ਦਾ ਜਿਹੜਾ ਹੈ ਉਹ ਆੜ੍ਹਤੀਏ ਕੱਟ ਰਿਹਾ।